ਵਿਧਾਤਾ ਨਰਿੰਦਰ ਮੋਦੀ ਜੀ ਦੇ ਹੱਥ ਮਜ਼ਬੂਤ ਕਰਨ ਵਾਲੇ, ਉਹਨਾਂ ਦੇ ਰੱਥ ਦੇ ਸਾਰਥੀ ਔਰ ਲਗਾਤਾਰ ਲੰਬੇ ਸਮੇਂ ਤੋਂ ਲੋਕ ਹਿੱਤਾਂ ਦੇ ਰਾਖੀ ਰਾਣਾ ਜੀ ਸੋਢੀ, ਰਾਣਾ ਜੀ ਸੋਢੀ, ਰਾਣਾ ਜੀ ਸੋਢੀ, ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ, ਸ਼੍ਰੀ ਨਰਿੰਦਰ ਜੀ ਮੋਦੀ, ਸ਼੍ਰੀ ਰਾਣਾ ਜੀ ਸੋਢੀ, ਸ਼੍ਰੀ ਰਾਣਾ ਜੀ ਸੋਢੀ, ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ। ਸਵਾਗਤ ਕਰਦੇ ਹੋਏ ਸਤੀਸ਼ ਜੀ ਅਸੀਜਾ, ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ, ਨਿਧੜਕ ਜਰਨੈਲ, ਉਹਨਾਂ ਨੂੰ ਵੀ ਇੱਥੇ ਪੁੱਜਣ ਤੇ ਜੀ ਆਇਆਂ ਦਿਲ ਦੀਆਂ ਗਹਿਰਾਈਆਂ ਤੋਂ ਕੋਟਨ ਕੋਟ ਧੰਨਵਾਦ ਕੀਤਾ ਜਾਂਦਾ ਹੈ। ਸਤੀਸ਼ ਜੀ ਅਸੀਜਾ ਜ਼ਿਲ੍ਹਾ ਪ੍ਰਧਾਨ, ਸਤੀਸ਼ ਜੀ ਅਸੀਜਾ ਜ਼ਿਲ੍ਹਾ ਪ੍ਰਧਾਨ ਭਾਰਤੀ ਜਨਤਾ ਪਾਰਟੀ, ਉਹਨਾਂ ਦਾ ਵੀ ਧੰਨਵਾਦ। ਸਾਡੇ ਰਾਣਾ ਜੀ ਸੋਢੀ, ਰਾਣਾ ਜੀ ਸੋਢੀ firozpur ਲੋਕ ਸਭਾ ਤੋਂ ਉਮੀਦਵਾਰ ਰਾਣਾ ਜੀ ਸੋਢੀ ਸਾਡੇ ਦਰਮਿਆਨ ਵਿੱਚੋਂ ਕਰਾਂ। ਬੇਨਤੀ ਕਰਦਾ ਇੱਕ ਇੱਕ ਕਰਕੇ ਸਾਰੇ ਸਨਮਾਨ ਦਿਓ, ਇੱਕ ਇੱਕ ਕਰਕੇ ਆਰਾਮ ਨਾਲ। ਵੇਦ ਪ੍ਰਕਾਸ਼ ਜੀ ਚਿੱਤਰਾ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਉਹ ਆ ਕੇ ਧੰਨਵਾਦ ਕਰਨ। ਮਾਈਕ ਵਾਲੇ ਵੀਰ ਮੇਰੀ ਆਵਾਜ਼ ਨੂੰ ਸੁਣ ਰਹੇ ਨੇ? ਆ ਮਾਈਕ ਚੱਲਦਾ ਹੈ? ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ, ਬੋਲੇ ਸੋ ਨਿਹਾਲ। ਇਹਨਾਂ ਕੋ ਬੇਨਤੀ ਪ੍ਰਵਾਨ ਕਰੋ। ਮੈਂ ਬੇਨਤੀ ਕਰਦਾ ਹਾਂ ਸਾਡੇ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਸਾਹਿਬ ਸ਼੍ਰੀ ਸਤੀਸ਼ ਜੀ ਅਸੀਜਾ, ਉਹ ਵੀ ਆ ਕੇ ਦੋ ਮਿੰਟ ਲਈ ਸੰਗਤਾਂ ਦੇ ਸਾਹਮਣੇ ਕੋਲ। ਸਤੀਸ਼ ਜੀ ਅਸੀਜਾ।
ਬਹੁਤ ਸਤਿਕਾਰਯੋਗ ਬਹੁਤ ਸਤਿਕਾਰਯੋਗ ਸਾਡੇ ਹਰਮਨ ਪਿਆਰੇ ਨੇਤਾ ਸਰਦਾਰ ਰਾਣਾ ਗੁਰਜੀਤ ਸਿੰਘ ਜੀ ਸੋਢੀ, ਜੋ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ firozpur ਲੋਕ ਸਭਾ ਤੋਂ ਉਹਨਾਂ ਨੂੰ ਟਿਕਟ ਦੇ ਕੇ ਨਵਾਜ਼ਿਆ ਹੈ, ਅੱਜ ਆਪਣੇ ਸ਼ਹਿਰ ਦੇ ਵਿੱਚੋਂ ਪਹਿਲੀ ਵਾਰੀ ਮਲੋਟ ਵਿੱਚ ਆਏ ਹਨ। ਉਹਨਾਂ ਨੂੰ ਅਸੀਂ ਜੀ ਆਇਆਂ ਕਹਿੰਦੇ ਹਾਂ। ਉਹਨਾਂ ਦੇ ਨਾਲ ਮੰਚ ਤੇ ਬਿਰਾਜਮਾਨ ਮੇਰੇ ਸਾਥੀ ਸਾਰੇ ਔਰ ਮੇਰੇ ਦੁਕਾਨਦਾਰ ਵੀਰੋ, ਬਜ਼ੁਰਗੋ ਔਰ ਸਭ ਤੋਂ ਜ਼ਿਆਦਾ ਮੇਰੇ ਬਹੁਤ ਸਤਿਕਾਰਯੋਗ ਲੇਖਰਾਜ ਜੀ ਮਦਾਨ, ਜਿਹੜੇ ਕਿ ਜਿਹੜੇ ਕਿ ਸਾਡੇ ਪਾਰਟੀ ਦੇ ਪੰਜਾਹ ਸਾਲ ਤੋਂ ਕਿ ਸੱਠ ਸਾਲ ਤੋਂ ਸਾਹਮਣੇ ਸਾਡੇ ਸ਼ਹਿਰ ਦੇ ਲੇਖਰਾਜ ਮਦਾਨ ਜੀ, ਉੱਨੀ ਸੌ ਬਾਨਵੇਂ ਦੇ ਵਿੱਚ ਇਹਨਾਂ ਨੇ ਮੈਨੂੰ ਪਾਰਟੀ ਜੁਆਇਨ ਕਰਾਈ ਸੀਗੀ। ਅੱਜ ਮੈਨੂੰ ਉਹ ਦਿਨ ਯਾਦ ਹੈ ਜਿੱਦਣ ਮੇਰੇ ਗਲ 'ਚ ਹਾਰ ਪਾ ਕੇ ਇਹਨਾਂ ਨੇ, ਲੇਖਰਾਜ ਮਦਾਨ ਜੀ ਨੇ ਮੈਨੂੰ ਉਸ ਟਾਈਮ ਕਹਿੰਦੇ ਸੀ, ਆਓ ਕਾਕਾ ਸੰਭਾਲੋ। ਅੱਜ ਮੈਂ ਤੁਹਾਡੇ ਨਾਲ ਆਪਾਂ ਇਕੱਠੇ ਹੋ ਕੇ ਜ਼ਿਲ੍ਹਾ ਪ੍ਰਧਾਨਗੀ ਆਪਾਂ ਚਲਾ ਰਹੇ ਹਾਂ ਮਲੋਟ ਦੇ ਵਿੱਚ। ਮੇਰੇ ਦੁਕਾਨਦਾਰ ਵੀਰੋ, ਸੋਢੀ ਸਾਹਿਬ ਕੋਲੇ ਸਮਾਂ ਬੜਾ ਘੱਟ, ਪਰ ਮੈਂ ਸ਼ਾਰਟਕਟ ਗੱਲ ਹੀ ਤੁਹਾਡੇ ਨਾਲ ਕਰਾਂਗਾ।
ਸਾਥੀਓ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਦਸ ਸਾਲ ਹੋ ਗਏ, ਉਹਨਾਂ ਨੇ ਆਪਣੇ ਵਪਾਰੀਆਂ ਵਾਸਤੇ ਕੀ ਨਹੀਂ ਕੀਤਾ। ਮੈਨੂੰ ਯਾਦ ਹੈ, ਵੈਟ ਲੱਗਦਾ ਸੀਗਾ ਤੇ ਸੇਲ ਟੈਕਸ ਦੇ ਇੰਸਪੈਕਟਰ ਸਾਡੀਆਂ ਦੁਕਾਨਾਂ ਤੇ ਆ ਜਾਂਦੇ ਸੀ, ਸਾਡੀਆਂ ਵਹੀਆਂ ਖਾਤਾਂ ਮੰਗਾ ਕੇ ਉੱਥੇ ਚੈੱਕ ਕਰਦੇ ਸੀ। ਅਸੀਂ ਉੱਥੋਂ ਗੱਡੀਆਂ ਲੋਡ ਕਰਕੇ ਭੇਜਦੇ ਸੀ, ਕਦੇ ਡੱਬਵਾਲੀ ਬੈਰੀਅਰ ਤੇ ਫੜ ਲੈਂਦੇ ਸੀ, ਕਦੇ ਸ਼ੰਭੂ ਬਾਰਡਰ ਤੇ ਫੜ ਲੈਂਦੇ ਸੀ, ਕਦੇ ਸਾਡੇ ਚੁੰਗੀ ਵਾਲੇ ਮਗਰ ਮੋਟਰਸਾਈਕਲ ਲਾ ਦਿੰਦੇ ਸੀ। ਯਾਦ ਕਰੋ ਪੁਰਾਣਾ ਜ਼ਮਾਨਾ, ਅੱਜ ਤੋਂ ਅੱਠ ਸਾਲ ਨੌਂ ਸਾਲ ਪੁਰਾਣਾ। ਪ੍ਰਧਾਨ ਮੰਤਰੀ ਜੀ ਨੇ ਵੈਟ ਲਿਆਂਦਾ, ਸਾਡੀਆਂ ਬਿਮਾਰੀਆਂ ਚੁੰਗੀ ਦੀਆਂ ਔਰ ਛੋਟੀਆਂ ਜਿਹੜੀਆਂ ਟੈਕਸਾਂ ਵੀ ਖਤਮ ਕਰਤੀਆਂ। ਇਨਕਮ ਟੈਕਸ ਦਾ ਇੰਸਪੈਕਟਰ ਆ ਜਾਂਦਾ ਸੀਗਾ ਤੇ ਸਾਨੂੰ ਪਸੀਨੇ ਛੁੱਟ ਜਾਂਦੇ ਸੀ। ਅੱਜ ਉਹ ਵੇਖ ਲਓ, ਕਦੇ ਇੰਸਪੈਕਟਰ ਦਾ ਇੰਸਪੈਕਟਰ ਦਸ ਸਾਲ ਹੋ ਗਏ ਤੁਹਾਡੀ ਦੁਕਾਨਾਂ ਤੇ ਨਹੀਂ ਆਇਆ। ਪ੍ਰਧਾਨ ਮੰਤਰੀ ਜੀ ਨੇ ਇਹੋ ਜਿਹੇ ਕੰਮ ਕਰਤੇ ਜਿਹੜੇ ਕਿ ਸਾਡੇ ਛੋਟੇ ਦੁਕਾਨਦਾਰ, ਸਾਡੇ ਛੋਟੇ ਵਪਾਰੀ ਆਪਣੀ ਜ਼ਿੰਦਗੀ ਸਕੂਨ ਨਾਲ ਜੀ ਸਕਦੇ ਹਨ। ਪ੍ਰਧਾਨ ਮੰਤਰੀ ਜੀ ਦੇ ਕੰਮਾਂ ਨੂੰ ਆਪਾਂ ਗਿਣਨ ਲੱਗਾਂਗੇ ਤਾਂ ਮੇਰਾ ਖਿਆਲ ਹੈ ਵੀ ਪੂਰੀ ਰਾਤ ਹੋ ਜਾਏਗੀ। ਉਹਨਾਂ ਨੇ ਕਿਹੜਾ ਕੰਮ ਨਹੀਂ ਕੀਤਾ ਸਾਡੇ ਮਜ਼ਦੂਰਾਂ ਵਾਸਤੇ, ਸਾਡੇ ਜ਼ਰੂਰਤਮੰਦ ਬੰਦੇ ਲੋਕਾਂ ਵਾਸਤੇ। ਉਹ ਸੜਕਾਂ ਦਾ ਜਾਲ ਵਿਛਾਤਾ। ਅਸੀਂ ਦਿੱਲੀ ਜਾਣਾ ਹੁੰਦਾ ਸੀ ਤੇ ਬਾਰਾਂ ਘੰਟੇ ਲੱਗਦੇ ਸੀ, ਅਸੀਂ ਹੁਣ ਚਾਰ ਘੰਟੇ 'ਚ ਦਿੱਲੀ ਪਹੁੰਚਦੇ ਹਾਂ। ਹਾਈਵੇ ਸੜਕ ਵੇਖੋ, ਪ੍ਰਧਾਨ ਮੰਤਰੀ ਜੀ ਮੋਦੀ ਨੇ ਬਣਾ ਦਿੱਤੀ। ਜੇ ਆਪਾਂ ਚੰਡੀਗੜ੍ਹ ਜਾਣਾ ਸੀਗਾ ਤੇ ਪੂਰਾ ਦਿਨ ਲੱਗਦਾ ਸੀ, ਹੁਣ ਚਾਰ ਘੰਟੇ 'ਚ ਆਪਾਂ ਚੰਡੀਗੜ੍ਹ ਪਹੁੰਚਦੇ ਹਾਂ। ਇਹ ਪ੍ਰਧਾਨ ਮੰਤਰੀ ਮੋਦੀ ਜੀ ਨੇ ਵਿਛਾਇਆ ਇਹ ਜਾਲ ਸੜਕਾਂ ਦਾ। ਪ੍ਰਧਾਨ ਮੰਤਰੀ ਮੋਦੀ ਦਸਾਂ ਸਾਲਾਂ ਤੋਂ ਤੁਸੀਂ ਸਭ ਜਾਣਦੇ ਹੋ, ਵਿਕਾਸ ਦੀਆਂ ਝੜੀਆਂ ਲਾਤੀਆਂ ਉਹਨਾਂ ਨੇ। ਕੋਈ ਬੰਦਰਗਾਹ ਨਵੀਆਂ ਬਣਾਈਆਂ, ਏਅਰਪੋਰਟ ਨਵੇਂ ਬਣਾਏ, ਬਠਿੰਡੇ ਕੋਲੇ ਏਅਰਪੋਰਟ ਨਵਾਂ ਬਣਾ ਕੇ ਆਪਾਂ ਨੂੰ ਦਿੱਤਾ। ਏਮਜ਼ ਬਣਾਇਆ ਆਪਣੇ ਕੋਲੇ, ਏਮਜ਼ ਪੀਜੀਆਈ ਦੀ ਰੇਂਜ ਤੇ ਆ ਏਮਜ਼ ਆਪਣੇ ਨਾਲ ਚਾਲੀ ਕਿਲੋਮੀਟਰ ਤੇ ਹੈ। ਕਿੱਡਾ ਵਧੀਆ ਇਲਾਜ, ਕਿੱਡੇ ਵਧੀਆ ਡਾਕਟਰ ਹੈ। ਘੁੱਦੇ ਯੂਨੀਵਰਸਿਟੀ ਬਣਾ ਕੇ ਦਿੱਤੀ ਆਪਾਂ ਨੂੰ ਮੋਦੀ ਜੀ ਨੇ। ਆਪਾਂ ਨੂੰ ਇਸ ਏਰੀਏ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਜੀ ਨੇ ਕੋਈ ਚੀਜ਼ ਨਹੀਂ ਲੁਕੋਈ ਆਪਣੇ ਤੋਂ, ਬਹੁਤ ਪਿਆਰ ਕਰਦੇ ਨੇ। ਯੁੱਗ ਬਦਲ ਰਿਹਾ ਮੇਰੇ ਸਾਥੀਓ, ਯੁੱਗ ਬਦਲ ਰਿਹਾ, ਬਦਲੀਏ ਆਪਾਂ। ਪ੍ਰਧਾਨ ਮੰਤਰੀ ਨੂੰ ਤੀਜੀ ਵਾਰੀ ਜੇ ਆਪਾਂ ਜਦੋਂ ਬਣਾ ਰਹੇ ਹੋ ਨਾ ਤੁਸੀਂ ਸਾਰੇ, ਤੇ ਆਉਣ ਵਾਲੇ ਪੰਜ ਸਾਲ ਦੇ ਦੇਖਿਓ ਕਿਸ ਤਰ੍ਹਾਂ ਦਾ ਜਿਹੜੀ ਤੁਸੀਂ ਪਹਿਲਾਂ ਗੁਲਾਮੀ ਭੋਗ ਕੇ ਪੈਂਹਠ ਸਾਲਾਂ 'ਚ ਨਿਕਲੇ ਹੋ ਨਾ, ਹੁਣ ਤੁਸੀਂ ਆਪਣੇ ਆਪ ਨੂੰ ਆਜ਼ਾਦ ਮਹਿਸੂਸ ਕਰਦੇ ਹੋ। ਸੋਚੋ ਜਰਾ, ਡੂੰਘਾ ਜਾਓ ਵੀ ਅਸੀਂ ਕਿਵੇਂ ਸੁਰੱਖਿਅਤ ਹਾਂ। ਸਾਡੀ ਉਹ ਪ੍ਰਧਾਨ ਮੰਤਰੀ ਜਿੱਥੇ ਕਿ ਸਾਨੂੰ ਆ ਲਲਕਾਰੇ ਮਾਰਦੇ ਸੀ ਛੋਟੇ ਛੋਟੇ ਦੇਸ਼, ਅੱਜ ਉਹ ਭਿਖਾਰੀ ਬਣਾ ਕੇ ਰੱਖਦਾ। ਪ੍ਰਧਾਨ ਮੰਤਰੀ ਜੀ ਨਰਿੰਦਰ ਮੋਦੀ ਜੀ ਇਸ ਵੇਲੇ ਮੈਂ ਕਹਿੰਦਾ ਵੀ ਸਾਡੇ ਵਾਸਤੇ ਇੱਕ ਮਸੀਹ ਦੇ ਸਾਡੇ ਵਾਸਤੇ ਆਏ ਨੇ ਤੇ ਅਸੀਂ ਇਹ ਸਾਡੇ ਜੀਵਨ ਦੇ ਵਿੱਚ, ਸਾਡੇ ਜੀਵਨ ਦੇ ਸਮਾਂ ਵੇਖ ਰਹੇ ਹਾਂ। ਅਸੀਂ ਆਪਾਂ ਇੱਕ ਮੁੱਠ ਹੋ ਕੇ ਆਪਾਂ ਸਾਰੀਆਂ ਪਾਰਟੀਆਂ ਦੇ, ਭਾਵੇਂ ਤੁਸੀਂ ਕਿਸੇ ਪਾਰਟੀ ਜ਼ਿੰਮੇਵਾਰੀ ਨਿਭਾ ਰਹੇ ਹੋ, ਪਰ ਸੋਚੋ ਜਰਾ ਆਪਣੇ ਬਾਰੇ ਵੀ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਆਪਾਂ ਬਣਾਵਾਂਗੇ ਤੀਜੀ ਵਾਰੀ ਤਾਂ ਸਾਡੇ ਕਿਸ ਦਿਸ਼ਾ 'ਚ ਹਿੰਦੁਸਤਾਨ ਨੂੰ, ਭਾਰਤ ਨੂੰ ਲੈ ਕੇ ਜਾਣਗੇ।
ਜ਼ਿਆਦਾ ਮੈਨੂੰ ਪਿੱਛੋਂ ਆਵਾਜ਼ਾਂ ਆ ਰਹੀਆਂ ਨੇ। ਮੇਰੇ ਸਾਥੀਓ, ਦੁਕਾਨਦਾਰ ਵੀਰੋ, ਮੈਨੂੰ ਉਹ ਦਿਨ ਯਾਦ ਹੈ ਜਦੋਂ ਸਾਡੇ ਮਦਾਨ ਸਾਹਿਬ, ਬੱਬਰ ਸਾਹਿਬ, ਇੰਦਰ ਭਾਨ ਜੀ, ਕਨੇਜਾ ਜੀ ਔਰ ਦੀਵਾਨ ਚੰਦ ਮੱਕੜ ਜੀ, ਜਦੋਂ ਚਾਰ ਪੰਜ ਬੰਦੇ ਸ਼ਹਿਰ ਚੋਂ ਨਿਕਲਦੇ ਸੀ ਤੇ ਸਾਡੇ ਦੁਕਾਨਦਾਰ ਕਹਿੰਦੇ ਸੀ ਅੱਜ ਕੋਈ ਤੂਫਾਨ ਆਉਣ ਵਾਲਾ ਹੈ, BJP ਦੇ ਪੰਜ ਜਿਹੜੇ ਇਕੱਠੇ ਹੋ ਕੇ ਥਾਣੇ ਵਾਲੇ ਪਾਸੇ ਨੂੰ ਜਾ ਰਹੇ ਨੇ। ਯਾਦ ਕਰੋ ਉਹਨਾਂ ਗੱਲਾਂ ਨੂੰ, ਪੁਰਾਣੇ ਬੰਦਿਆਂ ਨੂੰ ਯਾਦ ਹੈ। ਕਿਉਂ ਉਹ ਦਿਨ ਕੱਲ੍ਹ ਵਾਲੇ ਵਾਪਸ ਲਿਆਉਣੇ ਨੇ, ਆਪਾਂ ਉਹੀ ਦਿਨ ਵਾਪਸ ਲਿਆਉਣੇ ਨੇ ਜਿਹੜੇ ਅੱਜ ਤੋਂ ਤੀਹ ਸਾਲ ਪਹਿਲਾਂ ਆਪਣੇ ਹੁੰਦੇ ਸੀ। ਸਾਰੇ ਪੰਜਾਬ ਚੋਂ ਕਮੇਟੀ ਆਪਣੀ ਬਣੀ ਸੀ ਮਲੋਟ ਦੀ, ਮਿਊਨਿਸਪਲ ਕਮੇਟੀ ਆਪਾਂ ਬਣਾਈ ਸੀ। ਸਾਰੇ ਪੰਜਾਬ 'ਚ ਸਰਦਾਰ ਬੇਅੰਤ ਸਿੰਘ ਮੁੱਖ ਮੰਤਰੀ ਸੀ ਤੇ ਇੱਕੋ ਮਲੋਟ ਸੀ ਜਿੱਥੇ ਲੇਖਰਾਜ ਜੱਗੇ ਨੂੰ ਆਪਾਂ ਪ੍ਰਧਾਨ, ਮਿਊਨਿਸਪਲ ਕਮੇਟੀ ਦਾ ਪ੍ਰਧਾਨ ਬਣਾਇਆ ਸੀ। ਯਾਦ ਕਰੋ, ਉਹ ਦਿਨ ਵਾਪਸ ਲਿਆਉਣੇ ਨੇ ਆਪਾਂ ਮਲੋਟ ਦੇ ਵਿੱਚ। ਹੁਣ ਆਪਾਂ ਤਕੜੇ ਹੋ ਜਾਈਏ। ਇੱਕ ਤਰੀਕ ਆਪਣੀ ਆ ਗਈ ਹੈ, ਦਿਨ ਦਸ ਬਾਰਾਂ ਰਹਿ ਗਏ ਨੇ। ਆਪਾਂ ਨੂੰ ਬੜੀ ਮਿਹਨਤ ਕਰਨ ਦੀ ਲੋੜ ਹੈ, ਢਿੱਲਾ ਰਹਿਣ ਦੀ ਜ਼ਰੂਰਤ ਨਹੀਂ ਹੈਗੀ, ਮਿਹਨਤ ਕਰਨੀ ਹੈ। ਆਪਾਂ ਆਪਣੇ ਗਲੀ ਮਹੱਲਾ ਵਾਰਡਾਂ ਦੇ ਵਿੱਚ ਕੋਈ ਕਮਜ਼ੋਰੀ ਕਿਤੇ ਨਾ ਰਹਿ ਜਾਵੇ। ਜਿੱਥੇ ਜਿੱਥੇ ਸਾਡੇ ਲੀਡਰ ਸਾਹਿਬਾਨ ਬੈਠੇ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਵਾਰਡਾਂ ਦੇ ਵਿੱਚ ਜਿੱਥੇ ਕਿਸੇ ਦੀ ਲੋੜ ਹੈ ਆਪਾਂ ਇਕੱਠੇ ਹੋਈਏ, ਤਗੜੇ ਹੋ ਕੇ ਹੱਲਾ ਮਾਰੀਏ। ਆਪਾਂ ਮਲੋਟ ਨੂੰ, ਸੋਢੀ ਸਾਹਿਬ ਕੋਲੇ ਨੌ ਵਿਧਾਨ ਸਭਾ ਨੇ ਤੇ ਮੈਂ ਅੱਜ ਤੁਹਾਡੇ ਨੂੰ, ਤੁਸੀਂ ਮੈਨੂੰ ਵਾਅਦਾ ਕਰੋ, ਆਪਾਂ ਮਲੋਟ ਵਿਧਾਨ ਸਭਾ ਇੱਕ ਨੰਬਰ ਤੇ ਲੈ ਕੇ ਜਾਣੀ ਹੈ। ਵਾਅਦਾ ਕਰੋ ਮੇਰੇ ਨਾਲ, ਮਲੋਟ ਵਿਧਾਨ ਸਭਾ ਇੱਕ ਨੰਬਰ ਤੇ। ਵੋਟਾਂ ਤਾਂ ਪੈਣੀਆਂ ਨੇ, ਪਰ ਨੌ ਵਿਧਾਨ ਸਭਾ ਚੋਂ ਮਲੋਟ ਦੀ ਵਿਧਾਨ ਸਭਾ ਇੱਕ ਨੰਬਰ ਤੇ ਆਊਗੀ, ਮੈਂ ਵਾਅਦਾ ਕਰ ਚੁੱਕਿਆ। ਬਹੁਤ ਬਹੁਤ ਤੁਹਾਡਾ ਧੰਨਵਾਦ ਵੀਰੋ। ਫਿਰ ਕਦੇ ਆਪਾਂ ਬੈਠਾਂਗੇ ਸੋਢੀ ਸਾਹਿਬ ਦੇ ਅਗਲੇ ਪ੍ਰੋਗਰਾਮ ਜਾ ਕੇ ਹੋਰ ਨੇ ਜਲਾਲਾਬਾਦ, ਤੇ ਇਹ ਮੈਨੂੰ ਕਹਿ ਰਹੇ ਸੀ ਜਲਦੀ ਪ੍ਰਧਾਨ ਜੀ ਫਾਰ ਕਰਨਾ ਹੈ। ਆਪਾਂ ਸਾਰਿਆਂ ਨੇ ਤਗੜੇ ਹੋ ਕੇ ਹੱਲਾ ਮਾਰਨਾ ਹੈ। ਇੱਕ ਤਰੀਕ ਨੂੰ ਆਪਾਂ ਵੱਧ ਵੋਟਾਂ ਪਾ ਕੇ ਇਹਨਾਂ ਨੂੰ ਨਵਾਜ਼ੀਏ, ਇੱਥੇ ਭੇਜੀਏ। ਜੈ ਸ਼੍ਰੀ ਰਾਮ।
ਬਹੁਤ ਬਹੁਤ ਧੰਨਵਾਦ ਅਸੀਜਾ ਸਾਹਿਬ ਦਾ। ਹੁਣ ਮੈਂ ਬੇਨਤੀ ਕਰਦਾ ਜਿਨ੍ਹਾਂ ਨੂੰ ਬੜੇ ਲੰਬੇ ਸਮੇਂ ਤੋਂ ਉਡੀਕ ਰਹੇ ਸੀ, ਉਹ ਸ਼ਖਸੀਅਤ ਜਿਹੜੀ ਸਾਡੀ ਆਵਾਜ਼ ਇੱਕ ਤਰੀਕ ਤੋਂ ਬਾਅਦ ਚਾਰ ਤਰੀਕ ਨੂੰ ਜੋ ਰਿਜ਼ਲਟ ਆਉਣੇ ਨੇ, ਸਾਡੀ ਆਵਾਜ਼ ਦਿੱਲੀ ਦੀ ਪਾਰਲੀਮੈਂਟ ਤੱਕ ਲੈ ਕੇ ਜਾਣ ਵਾਲੇ, ਪੰਜਾਬ ਦੇ ਆਵਾਮ ਦਾ ਦਰਦ ਪਾਰਲੀਮੈਂਟ ਤੱਕ ਲੈ ਕੇ ਜਾਣ ਵਾਲੇ, ਮੇਰੀ ਮੁਰਾਦ ਹੈ ਰਾਣਾ ਗੁਰਮੀਤ ਸਿੰਘ ਜੀ ਸੋਢੀ। ਉਹ ਆਉਣਗੇ ਜਨਤਾ ਦੇ ਸਾਹਮਣੇ ਹੋਣ ਲਈ। ਰਾਣਾ ਗੁਰਮੀਤ ਸਿੰਘ ਜੀ ਸੋਢੀ।
ਸਤਿਕਾਰਯੋਗ ਇਸ ਬਾਜ਼ਾਰ ਦੇ ਮੇਰੇ ਮਲੋਟ ਦੇ ਨਿਵਾਸੀਓ, ਮੇਰੇ ਸਾਹਮਣੇ ਬੈਠੇ ਮੇਰੇ ਵੀਰ, ਨੌਜਵਾਨ ਸਾਥੀ, ਬਜ਼ੁਰਗ ਔਰ ਸਟੇਜ ਤੇ ਸਨਮਾਨਿਤ ਲੀਡਰ, ਸਾਰੇ ਹੀ ਭਾਰਤੀ ਜਨਤਾ ਪਾਰਟੀ ਦੇ ਸਿਰਕੱਢ ਆਗੂ ਸਾਹਿਬਾਨ, ਸਾਡੇ ਪ੍ਰਧਾਨ ਸਾਹਿਬ ਸੁਸ਼ੀਲ ਜੀ ਜਿਹੜੇ ਸਟੇਜ ਨੂੰ ਚਲਾ ਰਹੇ ਨੇ। ਮੈਨੂੰ ਤਾਂ ਹੀ ਲੱਗਦਾ ਕਿ ਮੇਰੇ ਵੀਰ ਜਿਹੜੇ ਨੇ ਇਹ ਮੇਰੀ ਮਾਲਾ ਦੇ ਮਣਕੇ ਨੇ। ਜਿਵੇਂ ਜਿਵੇਂ ਨਜ਼ਰ ਮਿਲਦੀ ਜਾ ਰਹੀ ਹੈ, ਉਵੇਂ ਉਵੇਂ ਮੇਰੀ ਇਬਾਦਤ ਹੁੰਦੀ ਜਾ ਰਹੀ ਹੈ। ਮੈਂ ਅੱਜ ਤੁਹਾਡੇ ਸ਼ਹਿਰ 'ਚ ਹਾਜ਼ਰ ਹੋਇਆ ਲੋਕ ਸਭਾ ਦਾ ਵੋਟ ਮੰਗਣ ਵਾਸਤੇ, ਕਿਉਂਕਿ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਮੈਨੂੰ ਤੁਹਾਡੇ ਵਿੱਚ ਇੱਥੋਂ ਦਾ ਉਮੀਦਵਾਰ ਪ੍ਰਤਿਆਸ਼ੀ ਬਣਾ ਕੇ firozpur ਲੋਕ ਸਭਾ ਦਾ ਭੇਜਿਆ। ਮੈਂ ਜ਼ਿਆਦਾ ਸਮਾਂ ਨਹੀਂ ਲਾਂਗਾ, ਲੇਕਿਨ ਇੱਕ ਦੋ ਜ਼ਰੂਰੀ ਗੱਲਾਂ ਤੁਹਾਡੇ ਨਾਲ ਕਰਨੀਆਂ ਜ਼ਰੂਰੀ ਨੇ। ਕਿ ਇੱਕ ਗੱਲ ਆਪਾਂ ਕਰੀਏ ਕਿ ਚਾਰ ਕੈਂਡੀਡੇਟ ਇਸ ਮੈਦਾਨ 'ਚ ਉਤਰੇ ਹੋਏ ਨੇ, ਚਾਰ ਪਾਰਟੀਆਂ 'ਚ। ਮੈਂ ਤੁਹਾਡੇ ਕੋਲੋਂ ਹੀ ਫੈਸਲਾ ਲੈਣਾ, ਕਿਆ ਤੁਸੀਂ ਮਹਿਸੂਸ ਕਰਦੇ ਹੋ ਕਿ ਕੇਜਰੀਵਾਲ ਚਾਰ ਤਰੀਕ ਤੋਂ ਬਾਅਦ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਬਣ ਜਾਏਗਾ? ਕੇਜਰੀਵਾਲ, ਦੱਸੋ। ਨਹੀਂ ਬਣਦਾ। ਕਿਆ ਸੁਖਬੀਰ ਸਿੰਘ ਬਾਦਲ, ਜਿਹੜੀ ਇੱਕ ਖੇਤਰੀ ਪਾਰਟੀ ਹੈ, ਉਹ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਬੈਠ ਸਕਦਾ ਹੈ? ਨਹੀਂ ਬੈਠ ਸਕਦਾ। ਹੁਣ ਮੈਂ ਪੁੱਛਣ ਲੱਗਾ ਕਿ ਉਹ ਕਾਂਗਰਸ ਪਾਰਟੀ ਜਿਹਦੇ ਚੁਤਾਲੀ ਮੈਂਬਰ ਨੇ ਇਸ ਵੇਲੇ ਲੋਕ ਸਭਾ 'ਚ, ਔਰ ਸਾਡੀ ਪਾਰਟੀ ਦੇ ਤਿੰਨ ਸੌ ਤਿੰਨ ਮੈਂਬਰ ਨੇ, ਜਦੋਂ ਕਿ ਮੈਜੋਰਿਟੀ ਬਣਾਉਣ ਵਾਸਤੇ ਦੋ ਸੌ ਪਚੱਤਰ ਮੈਂਬਰ ਦੀ ਜ਼ਰੂਰਤ ਹੁੰਦੀ ਹੈ, ਕਿਆ ਉਹ ਚੁਤਾਲੀ ਮੈਂਬਰ ਤੇ ਅਖਿਲੇਸ਼ ਯਾਦਵ ਦੀ ਪਾਰਟੀ ਤੇ ਮਮਤਾ ਬੈਨਰਜੀ ਦੀ ਪਾਰਟੀ ਤੇ ਹੋਰ ਦੋ ਚਾਰ ਪੰਜ ਛੇ ਛੋਟੀਆਂ ਜਿਨ੍ਹਾਂ ਦਾ ਨਾਮ ਉਹਨਾਂ ਨੇ ਇੰਡੀਆ ਰੱਖ ਕੇ ਇੱਕ ਗਠਬੰਧਨ ਕੀਤਾ ਹੈ, ਗਠਬੰਧਨ ਗਠਬੰਧਨ ਦੀ ਸਰਕਾਰ ਕਦੀ ਹਿੰਦੁਸਤਾਨ 'ਚ ਚੱਲੀ ਹੈ? ਚੰਦਰ ਸ਼ੇਖਰ ਦੀ ਉਹਨਾਂ ਨੇ ਸਰਕਾਰ ਬਣਾਈ ਸੀ ਚਾਰ ਮਹੀਨੇ ਵਾਸਤੇ ਪ੍ਰਾਈਮ ਮਿਨਿਸਟਰ। ਗੁਜਰਾਲ ਸਾਹਿਬ ਦੀ ਸਰਕਾਰ ਆਈ ਸੀ ਛੇ ਮਹੀਨੇ, ਦੇਵੇ ਗੌੜਾ ਦੀ ਸਰਕਾਰ ਆਈ ਸੀ ਸਾਢੇ ਤਿੰਨ ਮਹੀਨੇ। ਇਹ ਤੁਹਾਡੇ ਪੁਰਾਣੀ ਇਤਿਹਾਸ ਹੈ।
ਤੇ ਮੋਦੀ ਸਾਹਿਬ ਦੀ ਸਰਕਾਰ ਆਈ ਹੈ, ਦਸ ਸਾਲ ਯੂਪੀਏ ਦੀ ਸਰਕਾਰ ਆਈ ਸੀ ਮਨਮੋਹਨ ਸਿੰਘ ਵੇਲੇ, ਪਹਿਲੀ ਟਰਮ ਵੇਲੇ ਵੀ ਤੇ ਦੂਜੇ ਟਰਮ ਵੇਲੇ ਵੀ ਕਿੰਨੇ ਕੁ ਘੁਟਾਲੇ ਹੋਏ ਸੀਗੇ, ਤੁਹਾਨੂੰ ਪਤਾ ਹੋਣਾ, ਕਿੰਨੀ ਕਰਪਸ਼ਨ ਹੋਈ ਸੀ, ਤੁਹਾਨੂੰ ਪਤਾ ਹੋਣਾ। ਉਹ ਹਾਲਾਤ ਪੈਦਾ ਹੋ ਗਏ ਸੀਗੇ ਵੀ ਸਰਕਾਰ ਟੁੱਟਣ ਦੇ ਹਾਲਾਤ ਪੈਦਾ ਹੋ ਗਏ ਸੀ। ਲੇਕਿਨ ਅੱਜ ਮੋਦੀ ਸਾਹਿਬ ਦੀ ਸਰਕਾਰ ਜਾਂ ਉਹਦਾ ਮੈਂਬਰ ਉਸ ਪਾਰਟੀ ਦਾ ਹੋਣ ਦੇ ਨਾਤੇ ਮੈਂ ਫਖਰ ਨਾਲ ਕਹਿ ਸਕਦਾ ਵੀ ਕੋਈ ਘੁਟਾਲਾ ਨਹੀਂ ਹੋਇਆ ਦਸਾਂ ਸਾਲਾਂ 'ਚ, ਕੋਈ ਘੁਟਾਲਾ ਨਹੀਂ ਹੋਇਆ। ਔਰ ਔਰ ਵਿਕਾਸ ਹੋਇਆ। ਵਿਕਾਸ ਹੋਣ ਤੋਂ ਬਾਅਦ ਹੀ ਅੱਜ ਅਸੀਂ ਆਪਣੇ ਆਪ ਨੂੰ ਡਿਵੈਲਪਡ ਕੰਟਰੀ ਕਹਿੰਦੇ ਹਾਂ, ਵਿਕਸਿਤ ਭਾਰਤ। ਅਸੀਂ ਅੱਜ ਆਪਣੇ ਆਪ ਨੂੰ ਅੰਡਰ ਡਿਵੈਲਪ ਨਹੀਂ ਕਹਿੰਦੇ ਜਾਂ ਡਿਵੈਲਪਿੰਗ ਕੰਟਰੀ 'ਚ ਨਹੀਂ ਆਉਂਦੇ। Today we are number five, ਪਹਿਲੇ ਦੁਨੀਆ ਦੇ ਪੰਜ ਮੁਲਕਾਂ ਦੇ ਵਿੱਚ ਹਿੰਦੁਸਤਾਨ ਦਾ ਨਾਮ ਆਉਂਦਾ ਹੈ। ਕਿਆ ਉਸ ਪਾਰਟੀ ਜਿੱਥੇ ਅੱਠ ਦਸ ਪਾਰਟੀਆਂ ਡੱਡੂਆਂ ਦੀ ਤਰ੍ਹਾਂ ਇੱਕ ਪਸੇਰੀ ਇੱਧਰ ਉੱਧਰ, ਕਿਆ ਉਹ ਸਰਕਾਰ ਬਣਾ ਸਕਦੇ ਨੇ ਹਿੰਦੁਸਤਾਨ ਨੂੰ? ਇਹ ਸਾਬਤ ਹੈ, it's written on the wall ਕਿ ਮੋਦੀ ਸਾਹਿਬ ਚਾਰ ਤਰੀਕ ਤੋਂ ਬਾਅਦ, ਰਿਜ਼ਲਟ ਆਉਣ ਤੋਂ ਬਾਅਦ ਸਰਕਾਰ ਬਣਾ ਰਹੇ ਨੇ ਔਰ ਉਹ ਵੀ ਭਾਰੀ ਮੈਜੋਰਟੀ ਦੇ ਨਾਲ। ਜੇ ਸਰਕਾਰ ਮੋਦੀ ਬਣਾ ਰਿਹਾ ਹੈ ਤਾਂ ਫਿਰ ਕਿਉਂ ਨਾ ਮੋਦੀ ਦਾ ਜਿਹੜਾ ਭੇਜਿਆ ਹੋਇਆ ਕੈਂਡੀਡੇਟ ਹੈ, ਤੁਸੀਂ ਵੀ ਆਪਾਂ ਉਹਦੇ 'ਚ ਹਿੱਸਾ ਪਾ ਕੇ ਤਾਂ ਮੈਨੂੰ ਉੱਥੇ ਤੁਸੀਂ ਪਾਰਲੀਮੈਂਟ 'ਚ ਭੇਜੋ, ਤਾਂ ਕਿ ਮੋਦੀ ਸਾਹਿਬ ਦੀ ਮਦਦ ਦੇ ਨਾਲ ਅਸੀਂ ਇਸ ਹਲਕਾ firozpur ਲੋਕ ਸਭਾ ਤੇ ਪੰਜਾਬ ਦੇ ਵਾਸਤੇ ਕੁਝ ਉਹ ਕੰਮ ਕਰ ਸਕੀਏ ਜਿਹੜੇ ਕਿ ਪਿਛਲੇ ਪੰਜਾਹ ਸਾਲਾਂ 'ਚ ਨਹੀਂ ਹੋਏ। ਮੈਂ ਤੁਹਾਨੂੰ ਇੱਕੋ ਹੀ ਗੱਲ ਦਾ ਵਾਅਦਾ ਕਰਦਾ, punjabi 'ਚ ਕਹਿੰਦੇ ਸੌ ਹੱਥ ਰੱਸਾ ਸਿਰੇ ਤੇ ਗੰਢ। ਜਿਹੜੇ ਪੰਜਾਹ ਸਾਲ 'ਚ ਕੰਮ ਨਹੀਂ ਹੋਏਗੇ, ਉਹ ਤੁਹਾਨੂੰ ਪੰਜਾਂ ਸਾਲਾਂ 'ਚ ਰਿਜ਼ਲਟ ਦੇਗਾ ਰਾਣਾ ਸੋਢੀ ਪੰਜਾਂ ਸਾਲਾਂ 'ਚ। ਮੈਨੂੰ ਪਤਾ ਹੈ ਕਿ ਮਲੋਟ ਸ਼ਹਿਰ ਦਾ ਕਿ ਇੱਥੇ ਪਾਣੀ ਪੀਣ ਵਾਲਾ ਜਿਹੜਾ ਹੈ ਉਹ ਸੀਵਰੇਜ ਦੇ ਵਿੱਚ ਹੈ ਕਿ ਰਲਿਆ ਫਿਰਦਾ, ਬੁਰਾ ਹਾਲ ਹੈਗਾ ਕਿ ਨਹੀਂ ਹੈਗਾ ਪਹਿਲਾਂ ਦੱਸੋ। ਤੇ ਫਿਰ ਉਹਦੇ ਤੇ ਤਾਂ ਨਾ ਸਰਕਾਰ ਤਵੱਜੋ ਕੀਤੀ। ਜਿਹੜੀ ਕੇਜਰੀਵਾਲ ਦਾ ਜਿਹੜਾ ਬੰਦਾ ਉੱਠ ਕੇ ਤੇ ਕਹਿੰਦਾ ਜੀ ਮੈਂ ਪਾਰਲੀਮੈਂਟ ਦਾ ਇਲੈਕਸ਼ਨ, ਪਾਰਲੀਮੈਂਟ ਨਾ ਹੋ ਗਿਆ, ਮੈਂ ਕਹਿੰਦਾ ਵੀ ਪਤਾ ਨਹੀਂ ਕੀ ਹੋ ਗਿਆ ਵੀ ਹਰ ਬੰਦਾ ਐਵੇਂ ਪਾਰਲੀਮੈਂਟ ਤੁਰਦਾ। ਬਈ ਕੋਈ ਵਿਜ਼ਨ ਤਾਂ ਦੱਸੋ ਆਪਣੀ ਲੀਡਰਸ਼ਿਪ ਦਾ, ਕੋਈ ਆਪਣੀ ਪਾਰਟੀ ਦਾ, ਕੋਈ ਆਪਣੇ ਸਿਸਟਮ ਦਾ, ਲੋਕਾਂ ਨੂੰ ਜਾਣਕਾਰੀ ਤਾਂ ਦਿਓ ਕਿ ਤੁਸੀਂ ਕਰਨਾ ਕੀ ਹੈ।
ਕਿੱਡਾ ਇੱਕ ਫਰਾਡ ਹੈ, ਜਰਾ ਧਿਆਨ ਨਾਲ ਸੁਣਨਾ, ਕਿ ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਕਿੱਡਾ ਤਗੜਾ ਪਖੰਡ ਹੈ ਕਿ ਦਿੱਲੀ 'ਚ ਜੱਫੀਆਂ, ਹਰਿਆਣੇ 'ਚ ਜੱਫੀਆਂ ਤੇ ਪੰਜਾਬ ਪੰਜਾਬ 'ਚ ਇੱਕ ਦੂਜੇ ਨੂੰ ਗੋਲੀ ਮਾਰਨ ਨੂੰ ਤਿਆਰ ਨੇ। ਇਹਦਾ ਕੀ ਮਤਲਬ ਹੈ ਵੀ ਉੱਥੇ ਵੋਟ ਅਸੀਂ ਜੱਫੀ ਪਾ ਕੇ ਲੈ ਲਈਏ ਕਿਉਂਕਿ ਸਾਨੂੰ ਅਦਰ ਕੋਈ ਸੀਟ ਨਹੀਂ ਮਿਲਣੀ, ਤੇ ਪੰਜਾਬ 'ਚ ਅਸੀਂ ਲੜ ਕੇ ਲੈ ਲਈਏ, ਨਹੀਂ ਤਾਂ ਕੋਈ ਹੋਰ ਨਾ ਲੈ ਜਾਏ। ਸੋ ਇਸ ਕਰਕੇ ਇਹ ਬੰਦਿਆਂ ਦੀ ਆਈਡੀਓਲੋਜੀ, ਇਹਨਾਂ ਦੀ ਫਿਤਰਤ ਤੇ ਇਹਨਾਂ ਨੂੰ ਖੁਦ ਸ਼ਰਮ ਆਉਣੀ ਚਾਹੀਦੀ ਕਿ ਇੱਕ ਆਪੋਜੀਸ਼ਨ ਪਾਰਟੀ ਪੰਜਾਬ 'ਚ ਉਹ ਗਠਬੰਧਨ ਕਰ ਰਹੀ ਹੈ ਉਸ ਪਾਰਟੀ ਦੇ ਨਾਲ ਦਿੱਲੀ 'ਚ ਤੇ ਹਰਿਆਣੇ 'ਚ ਤੇ ਬਾਕੀ ਸ਼ਹਿਰਾਂ 'ਚ, ਤੇ ਇੱਥੇ ਲੋਕਾਂ ਦਾ ਬੇਵਕੂਫ ਬਣਾਇਆ ਜਾ ਰਿਹਾ। ਜੋ ਵਾਅਦੇ ਕੇਜਰੀਵਾਲ ਜੀ ਨੇ ਕੀਤੇ, ਤੁਸੀਂ ਇੱਕ ਪਾਸੇ ਉਹਨਾਂ ਦੀ ਲਿਸਟ ਰੱਖ ਲਓ, ਦੂਜੇ ਪਾਸੇ ਜੋ ਮੋਦੀ ਸਾਹਿਬ ਨੇ ਕੀਤੇ ਨੇ ਉਹਨਾਂ ਦੀ ਲਿਸਟ ਰੱਖ ਲਓ। ਸਾਰਾ ਕੁਝ ਗੂਗਲ ਤੇ ਹੈਗਾ, ਮੈਨੂੰ ਦੱਸਣ ਦੀ ਲੋੜ ਹੀ ਕੋਈ ਨਹੀਂ, ਕਿਉਂਕਿ ਮੈਂ ਜੇ ਝੂਠ ਗੱਲ ਕਵਾਂਗਾ ਤੇ ਉਹਦਾ ਕੋਈ ਫਾਇਦਾ ਨਹੀਂ ਹੈ। ਔਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਚਾਰ ਦਫਾ ਗੁਰੂ ਹਰਸਹਾਇ ਚ ਐਮਐਲਏ ਰਿਹਾ ਲਗਾਤਾਰ ਦੋ ਹਜ਼ਾਰ ਦੋ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ। ਮੈਂ ਇੱਕ ਵੀ ਇਲੈਕਸ਼ਨ ਇੱਕ ਵੀ ਇਲੈਕਸ਼ਨ ਔਰ ਇੱਕ ਵੀ ਵੋਟ ਜਿਹੜਾ ਹੈ ਕਦੀ ਝੂਠਾ ਲਾਰਾ ਲਾ ਕੇ, ਝੂਠਾ ਵਾਅਦਾ ਕਰਕੇ ਨਹੀਂ ਲਿਆ। ਮੈਂ ਜੋ ਕਿਹਾ ਉਹ ਕੀਤਾ, ਜੇ ਸੇਰ ਕਿਹਾ ਤੇ ਸਵਾ ਸੇਰ ਦਾ ਰਿਜ਼ਲਟ ਦਿੱਤਾ। ਸੋ ਇਸ ਕਰਕੇ ਮੈਂ ਮਲੋਟ ਵਾਲਿਆਂ ਨੂੰ ਇਹ ਕਹੂੰਗਾ, ਮੈਂ ਮਲੋਟ ਵਾਲਿਆਂ ਨੂੰ ਇਹ ਕਹੂੰਗਾ ਮੇਰੇ ਦੋਸਤੋ ਕਿ ਮੈਂ ਇੱਥੇ ਨਹੀਂ ਆਇਆ, ਮੈਂ ਇਲੈਕਸ਼ਨ ਲੜਨ ਵਾਸਤੇ ਨਹੀਂ ਆਇਆ। ਕੋਈ ਖੁਦਾ ਦੀ, ਕੋਈ ਰੱਬ ਦੀ, ਕੋਈ ਗੁਰੂ ਮਹਾਰਾਜ ਦੀ, ਕੋਈ ਵਾਹਿਗੁਰੂ ਦੀ, ਕੋਈ ਭਗਵਾਨ ਦੀ, ਕੋਈ ਮੇਰਾ ਖਿਆਲ ਕੋਈ ਮੇਰਾ ਖਿਆਲ ਰਾਮ ਭਗਵਾਨ ਨੇ ਕੋਈ ਐਸਾ ਸਿਸਟਮ ਬਣਾਤਾ ਕਿ ਮੈਂ ਤੁਹਾਡੇ ਵਿੱਚ ਆ ਕੇ ਖੜਾ ਹੋ ਗਿਆ। ਕੋਈ ਕਹਿ ਸਕਦਾ ਸੀਗਾ ਵੀ ਰਾਣਾ ਸੋਢੀ ਇੱਥੇ ਇਲੈਕਸ਼ਨ ਲੜੇਗਾ? ਜੇ ਮੈਂ ਆਇਆ ਤੇ ਇਹਦਾ ਮਤਲਬ ਕਿ ਮੈਂ ਆਪਣੇ ਵਾਸਤੇ ਤੇ ਤੁਹਾਡੇ ਵਾਸਤੇ ਔਰ ਗੁਰੂ ਮਹਾਰਾਜ ਦੀ ਸੋਚ ਔਰ ਉਹਨਾਂ ਦੇ ਆਸ਼ੀਰਵਾਦ ਨਾਲ ਕੋਈ ਚੰਗਾ ਹੀ ਕਰਕੇ ਜਾਵਾਂਗਾ, ਕੋਈ ਮਾੜਾ ਨਹੀਂ ਹੁੰਦਾ ਗਾ। ਇਸ ਚੀਜ਼ ਦਾ ਮੈਂ ਤੁਹਾਨੂੰ ਵਾਅਦਾ ਕਰਦਾ। ਇੱਥੇ ਐਜੂਕੇਸ਼ਨ ਦੀ ਘਾਟ ਹੈ, ਇੱਥੇ ਹੈਲਥ ਕੇਅਰ ਸਿਸਟਮ ਦੀ ਘਾਟ ਹੈ, ਇੱਥੇ ਬੱਚਿਆਂ ਦੇ ਸਟੇਡੀਅਮ ਤੇ ਸਪੋਰਟਸ ਇਨਫਰਾਸਟ੍ਰਕਚਰ ਦੀ ਘਾਟ ਹੈ, ਇੱਥੇ ਅਨਐਮਪਲੋਇਮੈਂਟ ਹੈ। ਮੈਂ ਤੁਹਾਨੂੰ ਵਾਅਦਾ ਕਰਦਾ ਕਿ ਸਪੋਰਟਸਮੈਨ ਯਾਦ ਰੱਖਣਗੇ ਕਿ ਕੋਈ ਖਿਡਾਰੀ ਆ ਕੇ ਇੱਥੋਂ ਐਮਪੀ ਬਣ ਕੇ ਤੇ ਆਉਣ ਵਾਲੀਆਂ ਜਨਰੇਸ਼ਨ ਵਾਸਤੇ ਪਤਾ ਨਹੀਂ ਕੀ ਕੀ ਇੱਥੇ ਕੰਸਟਰਕਸ਼ਨ ਕਰ ਗਿਆ, ਇਹ ਤੁਸੀਂ ਯਾਦ ਰੱਖੋ।
ਰਾਣਾ ਤੇਰੀ ਸੋਚ ਤੇ, ਰਾਣਾ ਤੇਰੀ ਸੋਚ ਤੇ, ਰਾਣਾ ਤੇਰੀ ਸੋਚ ਤੇ।
ਮੈਂ ਮੇਰਾ ਮਕਸਦ ਮੈਂ ਅੱਜ ਤੁਹਾਡੇ ਨਾਲ ਇਹ ਵਾਅਦਾ ਕਰਕੇ ਜਾ ਰਿਹਾ ਕਿ ਤੁਹਾਨੂੰ ਇਸ ਚੀਜ਼ ਦਾ ਪਛਤਾਵਾ ਨਹੀਂ ਹੋਵੇਗਾ ਕਿ ਤੁਸੀਂ ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾਈ ਸੀ ਤੇ ਐਵੇਂ ਗਈ ਚਲੀ। ਉਹਦਾ ਤੁਹਾਨੂੰ ਨਜ਼ਾਰਾ ਐਸਾ ਆਏਗਾ ਕਿ ਤੁਸੀਂ ਅੱਜ ਤਾਂ ਮੈਂ ਵੋਟ ਮੰਗਣ ਆਇਆ, ਅਗਲੀ ਵਾਰੀ ਤੁਸੀਂ ਵੋਟ ਆਪਣੇ ਆਪ ਹੀ ਪਾਉਂਦੇ ਰਹੋਗੇ। ਐਸੀ ਅਸੀਂ ਸਥਿਤੀ ਖੜੀ ਕਰਨੀ, ਐਸੀ ਅਸੀਂ ਡਿਵੈਲਪਮੈਂਟ ਕਰਨੀ ਹੈ, ਐਸਾ ਅਸੀਂ ਭਾਈਚਾਰਾ ਲਿਆਉਣਾ ਹੈ, ਐਸਾ ਅਸੀਂ ਪੀਸ ਤੇ ਡਰੱਗ ਫ੍ਰੀ, ਨਸ਼ਾ ਮੁਕਤ ਪੰਜਾਬ ਤੇ ਨਸ਼ਾ ਮੁਕਤ firozpur ਲੋਕ ਸਭਾ, ਇਹ ਵੀ ਮੇਰਾ ਇੱਕ ਵਾਅਦਾ ਹੈ ਤੁਹਾਡੇ ਨਾਲ ਔਰ ਉਹ ਅਸੀਂ ਕਰਾਂਗੇ। ਤਾਂ ਮੇਰੇ ਦੋਸਤੋ, ਮੈਂ ਬੇਨਤੀ ਕਰ ਰਿਹਾ ਕਿ ਪਹਿਲੀ ਜੂਨ ਨੂੰ ਆਪਣਾ ਇੱਕ ਇੱਕ ਕੀਮਤੀ ਵੋਟ ਤੁਸੀਂ ਸਾਡੇ ਭਾਰਤੀ ਜਨਤਾ ਪਾਰਟੀ ਦਾ ਚੋਣ ਨਿਸ਼ਾਨ ਕਮਲ ਦਾ ਫੁੱਲ, ਉਹਦਾ ਬਟਨ ਦਬਾ ਕੇ ਮੈਨੂੰ ਪਾਰਲੀਮੈਂਟ 'ਚ ਭੇਜੋ, ਤਾਂ ਜੋ ਮੈਂ ਉੱਥੇ ਜਾ ਕੇ ਤੁਹਾਡੀ ਆਵਾਜ਼ ਨੂੰ ਬੁਲੰਦ ਕਰ ਸਕਾਂ, ਤੁਹਾਡੇ ਰੁਕੇ ਹੋਏ ਵਿਕਾਸ ਦੇ ਕੰਮ ਔਰ ਪਰਸਨਲ ਤੁਹਾਡੇ ਜ਼ਾਤੀ ਕੰਮ, ਉਹਨਾਂ ਨੂੰ ਮੈਂ ਪਹਿਲ ਦੇ ਆਧਾਰ ਤੇ ਕਰਾਂ। ਇਹ ਮੈਂ ਤੁਹਾਡੇ ਨਾਲ ਅੱਜ ਵਾਅਦਾ ਕਰ ਰਿਹਾ। ਔਰ ਇੱਕ ਗੱਲ ਮੈਂ ਕਹਾਂਗਾ ਕਿ ਵਕਤ ਬਹੁਤ ਘੱਟ ਹੈ, ਬਾਰਾਂ ਦਿਨ ਰਹਿ ਗਏ ਬਾਕੀ। ਬਾਰਾਂ ਦਿਨ ਤੁਸੀਂ ਮੇਰੀ ਖਾਤਰ ਜਾਗ ਲਓ, ਬਾਰਾਂ ਦਿਨ ਮੇਰੀ ਖਾਤਰ ਮਿਹਨਤ ਕਰ ਲਓ, ਭਾਰਤੀ ਜਨਤਾ ਪਾਰਟੀ ਦੀ ਖਾਤਰ ਮਿਹਨਤ ਕਰ ਲਓ। ਮੈਂ ਤੁਹਾਡੇ ਵਾਸਤੇ ਪੰਜ ਸਾਲ ਜਾਗਾਂਗਾ, ਤੁਸੀਂ ਬਾਰਾਂ ਦਿਨ ਜਾਗ ਲਓ, ਮੈਂ ਮੇਰਾ ਤੁਹਾਡਾ ਵਾਅਦਾ। ਔਰ ਜੇ ਤੁਸੀਂ ਸਮਝ ਰਹੇ ਹੋ ਕਿ ਮੈਂ ਇਹ ਗੱਲਾਂ ਦਿਲ ਦੀ ਗਹਿਰਾਈ ਤੋਂ ਔਰ ਸੱਚ ਗੱਲਾਂ ਕਰ ਰਿਹਾ, ਤਾਂ ਫਿਰ ਮੈਨੂੰ ਵੀ ਤਸੱਲੀ ਦੇ ਦਿਓ ਕਿ ਐਤਕੀ ਵੋਟਾਂ ਭਾਰਤੀ ਜਨਤਾ ਪਾਰਟੀ ਨੂੰ ਦੋਨੋਂ ਹੱਥ ਖੜੇ ਕਰ। ਮੈਂ ਜਿਹੜੇ ਭਾਈ, ਜਿਹੜੇ ਬ੍ਰਦਰ ਇਧਰ ਬੈਠੇ ਨੇ ਦੁਕਾਨ 'ਤੇ, ਇਹਨਾਂ ਨੂੰ ਵੀ ਬੇਨਤੀ ਕਰਾਂਗਾ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ ਔਰ ਮੈਂ ਫਿਰ ਮਿਲਾਂਗਾ। ਹੁਣ ਤੁਹਾਡੇ ਹੱਥ ਇੱਕ ਦਫਾ ਫਿਰ ਹਾਜ਼ਰ ਹੋਵਾਂਗਾ, ਕਿਉਂਕਿ ਸਮਾਂ ਘੱਟ ਹੈ। ਮੈਂ ਤਾਂ ਚਾਹੁੰਦਾ ਸੀ ਕਿ ਹਰ ਦੁਕਾਨ ਤੇ ਜਾਵਾਂ, ਹਰ ਘਰ 'ਚ ਜਾਵਾਂ, ਲੇਕਿਨ ਵਕਤ ਦੀ ਨਜ਼ਾਕਤ ਹੈ ਕਿ ਮੈਂ ਜ਼ਿਆਦਾ ਵਕਤ ਨਹੀਂ ਦੇ ਸਕਾਂਗਾ। ਲੇਕਿਨ ਇੱਕ ਦਫਾ ਫਿਰ ਤੁਹਾਡੇ ਕੋਲ ਆਊਂਗਾ। ਜਿਹੜੇ ਆਰਗੇਨਾਈਜੇਸ਼ਨ, ਜੋ ਪ੍ਰਧਾਨ ਜੀ ਜਾਂ ਸਾਡੇ ਜਿੰਨੇ ਵੀ ਕਾਰਜਕਰਤਾ ਨੇ, ਜੋ ਪ੍ਰੋਗਰਾਮ ਬਣਾਉਣਗੇ, ਜਿੱਥੇ ਜਿੱਥੇ ਕਹਿਣਗੇ ਤੇ ਮੈਂ ਉੱਥੇ ਉੱਥੇ ਪਹੁੰਚਾਂਗਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤ ਮਾਤਾ ਕੀ, ਭਾਰਤ ਮਾਤਾ ਕੀ। ਬਹੁਤ ਬਹੁਤ ਧੰਨਵਾਦ।
ਚਲੋ, ਬਹੁਤ ਬਹੁਤ ਧੰਨਵਾਦ ਸੋਢੀ ਸਾਹਿਬ।
Delhi crime national news, ਨਜ਼ਰ ਸਭ ਪਰ।